ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਦੀ। ਜੇਕਰ ਤੁਸੀਂ ਵੀ ਸਫ਼ਰ ਕਰਦੇ ਹੋ ਤੇ ਇਸ ਟੋਲ ਪਲਾਜ਼ੇ ਰਾਹੀਂ ਤੁਸੀਂ ਸਫ਼ਰ ਕਰਕੇ ਆਪਣੀ ਮੰਜ਼ਿਲ ਤੇ ਪਹੁੰਚਦੇ ਹੋ, ਤੇ ਖਬਰ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਹੁਣ ਪੰਜਾਬ ਦਾ ਸਭ ਤੋਂ ਜ਼ਿਆਦਾ ਮਹਿੰਗਾ ਟੋਲ ਪਲਾਜ਼ਾ ਤੁਸੀਂ ਸਿਰਫ ਤੇ ਸਿਰਫ ਪੰਦਰਾਂ ਰੁਪਏ ਦੇ ਵਿੱਚ ਪਾਰ ਕਰ ਸਕਦੇ ਹੋ। ਜੀ ਅਸੀਂ ਗੱਲ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਦੀ। ਤਾਂ ਦੱਸ ਦਈਏ ਕਿ ਇੱਕ ਪਾਸੇ ਜਾਣ ਦਾ ਜਿੱਥੇ ਤੁਹਾਨੂੰ ਟੋਲ ਦੋ ਸੌ ਤੀਹ ਰੁਪਏ ਦੇਣਾ ਪੈਂਦਾ ਔਰ ਦੋਨੋਂ ਪਾਸਿਆਂ ਦਾ ਤਿੰਨ ਸੌ ਪੰਤਾਲੀ ਰੁਪਏ। ਹੁਣ National Highway Authority of India ਨੇ ਇੱਕ ਨਵੀਂ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦੇ ਤਹਿਤ ਤੁਸੀਂ ਸਿਰਫ ਤੇ ਸਿਰਫ ਪੰਦਰਾਂ ਰੁਪਏ ਦੇ ਵਿੱਚ ਇਸ ਲਾਡੋਵਾਲ ਟੋਲ ਪਲਾਜ਼ਾ ਨੂੰ ਪਾਰ ਕਰ ਸਕਦੇ ਹੋ। ਵਿਸਤਾਰਪੂਰਵਕ ਤੁਹਾਨੂੰ ਜ਼ਰੂਰ ਦੱਸ ਦਿੰਨੇ ਆ ਕਿ ਪੰਦਰਾਂ ਅਗਸਤ ਤੋਂ National Highway Authority of India ਨੇ ਫਾਸਟੈਗ ਐਨੂਅਲ ਪਾਸ ਯੋਜਨਾ ਸ਼ੁਰੂ ਕਰਨ ਦਾ ਐਲਾਨ ਕੀਤਾ। ਹੁਣ ਤਹਿਤ ਸਿਰਫ ਪੰਦਰਾਂ ਰੁਪਏ ਦੇ ਵਿੱਚ ਮਹਿੰਗਾ ਟੋਲ ਪਲਾਜ਼ਾ ਜਿਹੜਾ ਇਸ ਨੂੰ ਪਾਰ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਪੰਜਾਬ ਦਾ ਟੋਲ ਪਲਾਜ਼ਾ ਕਾਰ, ਜੀਪ ਜਾਂ ਫਿਰ ਵੈਨ ਲਈ ਇੱਕ ਪਾਸੇ ਦਾ ਟੋਲ ਦੋ ਸੌ ਤੀਹ ਰੁਪਏ ਦਾ ਹੁੰਦਾ ਹੈ ਤੇ ਚੌਵੀ ਘੰਟਿਆਂ ਦੇ ਆਉਣ ਜਾਣ ਦਾ ਟੋਲ ਤਿੰਨ ਸੌ ਪੰਤਾਲੀ ਰੁਪਏ। ਤੋਂ ਜੋ ਇਹ ਐਨੂਅਲ ਪਾਸ ਨਾਲ ਬਹੁਤ ਹੀ ਸਸਤਾ ਹੋ ਜਾਏਗਾ। ਸਾਰੇ ਟੋਲ ਪਲਾਜ਼ਾ ਦੇ ਰੇਟਾਂ ਦੇ ਵਿੱਚ ਕਾਫੀ ਕਮੀ ਆ ਜਾਵੇਗੀ। ਜਿਸ ਟੋਲ ਲਈ ਤੁਹਾਨੂੰ ਪਹਿਲਾਂ ਦੋ ਸੌ ਤੀਹ ਤੋਂ ਤਿੰਨ ਸੌ ਪੰਤਾਲੀ ਰੁਪਏ ਭਰਨੇ ਪੈਂਦੇ ਸੀ, ਹੁਣ ਸਿਰਫ ਪੰਦਰਾਂ ਰੁਪਏ ਵਿੱਚ ਇਸ ਟੋਲ ਨੂੰ ਤੁਸੀਂ ਕ੍ਰਾਸ ਕਰ ਸਕਦੇ ਹੋ। ਜਿਹੜੇ ਲੋਕਾਂ ਦੇ ਕੋਲ ਫਾਸਟੈਗ ਐਨੂਅਲ ਪਾਸ ਹੋਵੇਗਾ, ਬਸ ਉਹੀ ਘੱਟ ਰੇਟਾਂ ਤੇ ਟੋਲ ਪਲਾਜ਼ਾ ਜਿਹੜਾ ਉਹ ਪਾਸ ਕਰ ਸਕਦੇ ਨੇ। ਤਾਂ ਜ਼ਿਕਰਯੋਗ ਹੈ ਕਿ ਇਸ ਨਵੀਂ ਸਕੀਮ ਦੇ ਜ਼ਰੀਏ ਪੂਰਾ ਸਾਲ ਹੈ ਜਿਹੜਾ ਹਾਈਵੇ ਤੇ ਟੋਲ ਪਲਾਜ਼ਾ ਤੋਂ ਹੋ ਕੇ ਲੰਘਦੇ ਸਮੇਂ ਘੱਟ ਪੈਸੇ ਦੇਣੇ ਹੋਣਗੇ। ਇਸ ਦੇ ਤਹਿਤ ਕਾਰ, ਜੀਪ ਅਤੇ ਵੈਨ ਮਾਲਕ ਸਿਰਫ ਤਿੰਨ ਹਜ਼ਾਰ ਰੁਪਏ ਸਾਲਾਨਾ ਭੁਗਤਾਨ ਕਰਕੇ ਦੋ ਸੌ ਟੋਲ ਕ੍ਰਾਸਿੰਗ ਦਾ ਫਾਇਦਾ ਲੈ ਸਕਦਾ ਹੈ, ਯਾਨੀ ਕਿ ਤਿੰਨ ਹਜ਼ਾਰ ਰੁਪਏ ਸਾਲਾਨਾ ਦੇ ਇਕੱਠੇ ਜਮ੍ਹਾਂ ਕਰਵਾ ਕੇ ਦੋ ਸੌ ਵਾਰ ਟੋਲ ਹੈ ਜਿਹੜਾ ਉਸ ਨੂੰ ਕ੍ਰਾਸ ਕਰ ਸਕਦਾ ਹੈ। ਤੇ ਦੂਜੇ ਪਾਸੇ ਜੇਕਰ ਦੋ ਸੌ ਟੋਲ ਕ੍ਰਾਸਿੰਗ ਦੀ ਸੀਮਾ ਪਹਿਲਾਂ ਹੀ ਪੂਰੀ ਹੋ ਜਾਵੇ ਤਾਂ ਇਸ ਨੂੰ ਦੁਬਾਰਾ ਰੀਚਾਰਜ ਕਰਾਉਣਾ ਜ਼ਰੂਰੀ ਹੋਏਗਾ। ਸਭ ਤੋਂ ਖਾਸ ਗੱਲ ਇਹ ਹੈ ਕਿ ਪਾਸ ਵੱਖ ਤੋਂ ਨਹੀਂ ਖਰੀਦਣਾ ਪਵੇਗਾ, ਤੁਹਾਨੂੰ ਫਾਸਟੈਗ ਨਾਲ ਹੀ ਲਿੰਕ ਹੋ ਜਾਏਗਾ। ਸਕੀਮ ਦਾ ਫਾਇਦਾ ਸਿਰਫ National Highway Authority of India ਤੇ ਸੜਕ ਆਵਾਜਾਈ ਮੰਤਰਾਲੇ ਅਧੀਨ ਆਉਣ ਵਾਲੇ ਨੈਸ਼ਨਲ ਹਾਈਵੇ ਤੇ ਐਕਸਪ੍ਰੈਸਵੇ ਤੇ ਹੀ ਹੋਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਦੀ। ਜੇਕਰ ਤੁਸੀਂ ਵੀ ਸਫ਼ਰ ਕਰਦੇ ਹੋ ਤੇ ਇਸ ਟੋਲ ਪਲਾਜ਼ੇ ਰਾਹੀਂ ਤੁਸੀਂ ਸਫ਼ਰ ਕਰਕੇ ਆਪਣੀ ਮੰਜ਼ਿਲ ਤੇ ਪਹੁੰਚਦੇ ਹੋ, ਤੇ ਖਬਰ ਤੁਹਾਡੇ ਲਈ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਹੁਣ ਪੰਜਾਬ ਦਾ ਸਭ ਤੋਂ ਜ਼ਿਆਦਾ ਮਹਿੰਗਾ ਟੋਲ ਪਲਾਜ਼ਾ ਤੁਸੀਂ ਸਿਰਫ ਤੇ ਸਿਰਫ ਪੰਦਰਾਂ ਰੁਪਏ ਦੇ ਵਿੱਚ ਪਾਰ ਕਰ ਸਕਦੇ ਹੋ। ਜੀ ਅਸੀਂ ਗੱਲ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਦੀ। ਤਾਂ ਦੱਸ ਦਈਏ ਕਿ ਇੱਕ ਪਾਸੇ ਜਾਣ ਦਾ ਜਿੱਥੇ ਤੁਹਾਨੂੰ ਟੋਲ ਦੋ ਸੌ ਤੀਹ ਰੁਪਏ ਦੇਣਾ ਪੈਂਦਾ ਔਰ ਦੋਨੋਂ ਪਾਸਿਆਂ ਦਾ ਤਿੰਨ ਸੌ ਪੰਤਾਲੀ ਰੁਪਏ। ਹੁਣ National Highway Authority of India ਨੇ ਇੱਕ ਨਵੀਂ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦੇ ਤਹਿਤ ਤੁਸੀਂ ਸਿਰਫ ਤੇ ਸਿਰਫ ਪੰਦਰਾਂ ਰੁਪਏ ਦੇ ਵਿੱਚ ਇਸ ਲਾਡੋਵਾਲ ਟੋਲ ਪਲਾਜ਼ਾ ਨੂੰ ਪਾਰ ਕਰ ਸਕਦੇ ਹੋ। ਵਿਸਤਾਰਪੂਰਵਕ ਤੁਹਾਨੂੰ ਜ਼ਰੂਰ ਦੱਸ ਦਿੰਨੇ ਆ ਕਿ ਪੰਦਰਾਂ ਅਗਸਤ ਤੋਂ National Highway Authority of India ਨੇ ਫਾਸਟੈਗ ਐਨੂਅਲ ਪਾਸ ਯੋਜਨਾ ਸ਼ੁਰੂ ਕਰਨ ਦਾ ਐਲਾਨ ਕੀਤਾ। ਹੁਣ ਤਹਿਤ ਸਿਰਫ ਪੰਦਰਾਂ ਰੁਪਏ ਦੇ ਵਿੱਚ ਮਹਿੰਗਾ ਟੋਲ ਪਲਾਜ਼ਾ ਜਿਹੜਾ ਇਸ ਨੂੰ ਪਾਰ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਪੰਜਾਬ ਦਾ ਟੋਲ ਪਲਾਜ਼ਾ ਕਾਰ, ਜੀਪ ਜਾਂ ਫਿਰ ਵੈਨ ਲਈ ਇੱਕ ਪਾਸੇ ਦਾ ਟੋਲ ਦੋ ਸੌ ਤੀਹ ਰੁਪਏ ਦਾ ਹੁੰਦਾ ਹੈ ਤੇ ਚੌਵੀ ਘੰਟਿਆਂ ਦੇ ਆਉਣ ਜਾਣ ਦਾ ਟੋਲ ਤਿੰਨ ਸੌ ਪੰਤਾਲੀ ਰੁਪਏ। ਤੋਂ ਜੋ ਇਹ ਐਨੂਅਲ ਪਾਸ ਨਾਲ ਬਹੁਤ ਹੀ ਸਸਤਾ ਹੋ ਜਾਏਗਾ। ਸਾਰੇ ਟੋਲ ਪਲਾਜ਼ਾ ਦੇ ਰੇਟਾਂ ਦੇ ਵਿੱਚ ਕਾਫੀ ਕਮੀ ਆ ਜਾਵੇਗੀ। ਜਿਸ ਟੋਲ ਲਈ ਤੁਹਾਨੂੰ ਪਹਿਲਾਂ ਦੋ ਸੌ ਤੀਹ ਤੋਂ ਤਿੰਨ ਸੌ ਪੰਤਾਲੀ ਰੁਪਏ ਭਰਨੇ ਪੈਂਦੇ ਸੀ, ਹੁਣ ਸਿਰਫ ਪੰਦਰਾਂ ਰੁਪਏ ਵਿੱਚ ਇਸ ਟੋਲ ਨੂੰ ਤੁਸੀਂ ਕ੍ਰਾਸ ਕਰ ਸਕਦੇ ਹੋ। ਜਿਹੜੇ ਲੋਕਾਂ ਦੇ ਕੋਲ ਫਾਸਟੈਗ ਐਨੂਅਲ ਪਾਸ ਹੋਵੇਗਾ, ਬਸ ਉਹੀ ਘੱਟ ਰੇਟਾਂ ਤੇ ਟੋਲ ਪਲਾਜ਼ਾ ਜਿਹੜਾ ਉਹ ਪਾਸ ਕਰ ਸਕਦੇ ਨੇ। ਤਾਂ ਜ਼ਿਕਰਯੋਗ ਹੈ ਕਿ ਇਸ ਨਵੀਂ ਸਕੀਮ ਦੇ ਜ਼ਰੀਏ ਪੂਰਾ ਸਾਲ ਹੈ ਜਿਹੜਾ ਹਾਈਵੇ ਤੇ ਟੋਲ ਪਲਾਜ਼ਾ ਤੋਂ ਹੋ ਕੇ ਲੰਘਦੇ ਸਮੇਂ ਘੱਟ ਪੈਸੇ ਦੇਣੇ ਹੋਣਗੇ। ਇਸ ਦੇ ਤਹਿਤ ਕਾਰ, ਜੀਪ ਅਤੇ ਵੈਨ ਮਾਲਕ ਸਿਰਫ ਤਿੰਨ ਹਜ਼ਾਰ ਰੁਪਏ ਸਾਲਾਨਾ ਭੁਗਤਾਨ ਕਰਕੇ ਦੋ ਸੌ ਟੋਲ ਕ੍ਰਾਸਿੰਗ ਦਾ ਫਾਇਦਾ ਲੈ ਸਕਦਾ ਹੈ, ਯਾਨੀ ਕਿ ਤਿੰਨ ਹਜ਼ਾਰ ਰੁਪਏ ਸਾਲਾਨਾ ਦੇ ਇਕੱਠੇ ਜਮ੍ਹਾਂ ਕਰਵਾ ਕੇ ਦੋ ਸੌ ਵਾਰ ਟੋਲ ਹੈ ਜਿਹੜਾ ਉਸ ਨੂੰ ਕ੍ਰਾਸ ਕਰ ਸਕਦਾ ਹੈ। ਤੇ ਦੂਜੇ ਪਾਸੇ ਜੇਕਰ ਦੋ ਸੌ ਟੋਲ ਕ੍ਰਾਸਿੰਗ ਦੀ ਸੀਮਾ ਪਹਿਲਾਂ ਹੀ ਪੂਰੀ ਹੋ ਜਾਵੇ ਤਾਂ ਇਸ ਨੂੰ ਦੁਬਾਰਾ ਰੀਚਾਰਜ ਕਰਾਉਣਾ ਜ਼ਰੂਰੀ ਹੋਏਗਾ। ਸਭ ਤੋਂ ਖਾਸ ਗੱਲ ਇਹ ਹੈ ਕਿ ਪਾਸ ਵੱਖ ਤੋਂ ਨਹੀਂ ਖਰੀਦਣਾ ਪਵੇਗਾ, ਤੁਹਾਨੂੰ ਫਾਸਟੈਗ ਨਾਲ ਹੀ ਲਿੰਕ ਹੋ ਜਾਏਗਾ। ਸਕੀਮ ਦਾ ਫਾਇਦਾ ਸਿਰਫ National Highway Authority of India ਤੇ ਸੜਕ ਆਵਾਜਾਈ ਮੰਤਰਾਲੇ ਅਧੀਨ ਆਉਣ ਵਾਲੇ ਨੈਸ਼ਨਲ ਹਾਈਵੇ ਤੇ ਐਕਸਪ੍ਰੈਸਵੇ ਤੇ ਹੀ ਹੋਵੇਗਾ।